ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਮੇਰੀ ਸਾਰੀ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਕਰਦੇ ਹਾਂ ਰਸੋਈ ਦੇ ਕੰਮ। ਸਾਰੀ ਮੇਰੀ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਬਹੁਤ ਘੱਟ ਦੇਖਦੇ ਹੋ, ਜਿਵੇਂ ਮੇਰੇ ਨਾਲ ਇੰਨੇ ਸਬਸਕ੍ਰਾਈਬਰ ਜੁੜੇ ਹੋਏ ਨੇ ਨਾ, ਵੀਡੀਓ ਨਹੀਂ ਪਰ ਕੋਈ ਦੇਖਦਾ। ਬਈ ਸਾਡੀ ਵੀਡੀਓ ਵੀ ਦੇਖਿਆ ਕਰੋ, ਐ ਨਾ ਕਰਿਆ ਕਰੋ। ਸਾਨੂੰ ਵੀ ਤੁਹਾਡੀ ਹੌਸਲਾ ਹੁੰਦਾ ਜਦੋਂ ਕੋਈ ਦੇਖਦਾ ਹਨਾ। ਅੱਜ ਤਾਂ ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਹੈ, ਬਹੁਤ ਜ਼ਿਆਦਾ ਸਵੇਰ ਦੀ। ਕਿਤੋਂ ਨਹੀਂ ਸੁੰਬਰਿਆ ਗਿਆ ਹੈਗਾ, ਬਸ ਜਿੱਧਰ ਨੂੰ ਝਾੜੂ ਲਾਉਂਦੇ ਆ ਦੂਜੇ ਪਾਸੇ ਨੂੰ ਕੂੜਾ ਉੱਡ ਜਾਂਦਾ, ਜਿੱਧਰ ਝਾੜੂ ਲੱਗਦੇ ਆ ਉੱਧਰ ਨੂੰ ਦੂਜੇ ਪਾਸੇ। ਵਿੱਚ ਮੈਨੂੰ ਲੱਗਦਾ ਮੀਂਹ ਵੀ ਬਹੁਤ ਪੈ ਰਿਹਾ ਅੱਜ। ਕਈ ਮੈਂ ਲਾਈਵ ਜੀ ਦੇਖੀ ਸੀ, ਉੱਥੇ ਮੀਂਹ ਪੈ ਰਿਹਾ ਸੀ, ਕਹੀ ਜਾਂਦੇ ਸੀ ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ। ਗਾਜਰਾਂ ਦਾ ਬਣਾਇਆ ਸੀ ਅਚਾਰ, ਬਹੁਤ ਟੇਸਟੀ ਬਣਿਆ ਗਾ ਖਾਣ 'ਚ। ਦਿਖਾਵਾਂ ਤੁਹਾਨੂੰ। ਅਸੀਂ ਨਹੀਂ ਕਦੇ ਬਣਾਇਆ ਸੀ ਗਾਜਰਾਂ ਦਾ ਅਚਾਰ, ਨਾ ਹੀ ਕਦੇ ਖਾਧਾ ਖੁੱਧਾ ਸੀ। ਬਹੁਤ ਵਧੀਆ। ਉਦੋਂ ਅਖੰਡ ਪਾਠ ਵੇਲੇ ਪਾਤਾ ਸੀ, ਮਹੀਨਾ ਸਾਰਾ ਹੋ ਗਿਆ ਅਖੰਡ ਪਾਠ 'ਚ ਕਰਨ ਹਨਾ ਗਾਜਰਾਂ। ਮੈਨੂੰ ਐਂ ਹੋ ਗਿਆ ਮੈਂ ਗਾਜਰਾਂ ਦਾ ਅਚਾਰ ਇੰਨਾ ਕਿੰਨਾ ਕੁ ਕੋਈ ਖਾਊਗਾ ਹਨਾ, ਥੋੜ੍ਹਾ ਪਾ ਲਿਆ ਸੀ। ਪਤਾ ਨਹੀਂ 3-4 ਕਿਲੋ ਗਾਜਰਾਂ ਪਾਈਆਂ ਸੀ, ਉਹ ਸਵਾਦ ਬਾਹਲਾ ਬਣਿਆ ਹਨਾ। ਉਹ ਦੋ ਦਿਨਾਂ 'ਚ ਹੀ ਚੱਕਤਾ ਅਖੰਡ ਪਾਠ 'ਚ ਖਾ ਗਏ ਹਨਾ। ਤੀਜੇ ਦਿਨ ਕਰਨ ਗਾਜਰਾਂ ਗਾਜਰਾਂ, ਮੈਂ ਕਿਹਾ ਭਈ ਅੱਜ ਨਹੀਂ ਗਾਜਰਾਂ, ਅੱਜ ਮਿਰਚ ਮਿਰਚ ਖਾਓ ਤੁਸੀਂ। ਤੇ ਹੋਰ ਅਚਾਰ ਪਿਆ ਗਾ ਵੀ ਅਸੀਂ ਤਾਂ ਡਰਦੇ ਡਰਦੇ ਨੂੰ ਬਣਾਇਆ ਜਿਹਾ ਸੀ ਵੀ ਕੀ ਪਤਾ ਕਿਹੋ ਜਿਹਾ ਬਣੂ ਹਨਾ, ਪਰ ਸਵਾਦ ਬਹੁਤ ਬਣਿਆ। ਉਦੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਇੰਨਾ ਕੁ ਹੋਰ ਪਾਇਆ, ਇਹ ਵੀ ਬਹੁਤ ਵਧੀਆ ਬਣਿਆ ਗਾ। ਇੱਕ ਦੋ ਘਰਾਂ ਨੇ ਤਾਂ ਮੈਨੂੰ ਸੁਨੇਹਾ ਵੀ ਲਾਇਆ ਵੀ ਤੁਸੀਂ ਗਾਜਰਾਂ ਦਾ ਅਚਾਰ ਕਿਵੇਂ ਬਣਾਇਆ ਸੀ ਤੇ ਵੀ ਸਾਨੂੰ ਜੇ ਪਾ ਕੇ ਦੇਵੋ। ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਦੇਖ ਰੁੱਤ ਜੀ ਵਗ ਗਈ ਹਨਾ, ਗਾਜਰਾਂ ਵੀ ਨਹੀਂ ਵਧੀਆ ਹੈਗੀਆਂ। ਇੰਨਾ ਕੁ ਪਾਤਾ ਪਤਾ ਅੱਧਾ ਬਚ ਗਿਆ ਸੀ ਅਖੰਡ ਪਾਠ ਵੇਲੇ, ਫਿਰ ਮੈਂ ਅਚਾਰ ਹੀ ਪਾਤਾ ਇਹਦਾ ਵੀ ਇੰਨਾ ਹੁਣ ਗਰਮੀ ਹੋ ਗਈ ਨਾ, ਅੱਧੇ ਲੋੜ ਨਹੀਂ ਹੈਗੀ। ਭੈਣਾਂ ਦੇ ਤਾਂ ਸਵੇਰੇ ਸਵੇਰੇ ਰਸੋਈ 'ਚ ਕੰਮ ਹੀ ਨਹੀਂ ਨਿਬੜਦੇ ਹਨਾ। ਜਿਹਨੇ ਕਰਨੇ ਆ ਉਹਦੇ ਨਿਬੜਦੇ ਨਹੀਂ ਨੇ, ਜਿਹਨੇ ਕਰਨੇ ਨਹੀਂ ਹਨਾ ਉਹਦੇ ਨਿਬੜਦੇ ਨੇ। ਡੋਂਗੇ ਜਿਹੇ ਮੈਂ ਕੱਢੇ ਸੀ। ਇਹ ਤਾਂ ਬਣਾਈ ਰੇਤ ਜਿਹਾ ਡਿੱਗੀ ਜਾਂਦਾ ਵਾ। ਕੰਮ ਕਰੇ ਦਾ ਵੀ ਨਹੀਂ ਪਤਾ ਲੱਗਦਾ ਆਪਾਂ ਵੀ ਕੰਮ ਕਰਿਆ ਕਿ ਨਾ। ਰਸੋਈ ਦੀ ਸਫਾਈ।
ਗੁਲਗੁਲੇ ਖਾ ਲਓ ਜਿਹਨੇ ਖਾਣੇ। ਜਵਾਕਾਂ ਨੇ ਵੀ ਨਹੀਂ ਖਾਧੇ, ਭੁੱਲ ਭੱਲ ਗਿਆ ਪਏ। ਵਧੀਆ ਲੱਗਦੇ ਆ ਤਾਂ ਨਾ। ਜਲੇਬੀਆਂ ਪਈਆਂ, ਕੁਛ ਨਹੀਂ ਖਾਂਦੇ ਮਿੱਠਾ, ਪਤਾ ਨਹੀਂ ਕਹੇ ਜਿਹੇ ਨੇ। ਅੱਗੇ ਮਿੱਠਾ ਮਸਾਂ ਮਿਲਦਾ ਹਨਾ ਬੱਚਿਆਂ ਨੂੰ, ਹੁਣ ਆਮ ਚੀਜ਼ਾਂ ਰਹਿੰਦੀਆਂ ਨੇ ਜਿਹੜਾ ਖਾਂਦੇ ਨੇ। ਅੱਗੇ ਦੇਖੋ ਡਿੱਪੂਆਂ 'ਚ ਖੰਡ ਮਿਲਦੀ ਹੈ ਨਾ, ਖੰਡ ਲੈ ਕੇ ਆਉਂਦੇ ਡਿੱਪੂ ਵਾਲੀ। ਤੇ ਘਰੇ ਦੇਖੋ ਗੁੜ ਦੀ ਚਾਹ ਬਣਾਉਂਦੇ ਹੈ ਨਾ। ਜਦੋਂ ਮੇਰਾ ਬਾਬਾ ਖੰਡ ਲੈ ਕੇ ਆਉਂਦਾ, ਕਈ ਵਾਰ ਕੋਈ ਰਿਸ਼ਤੇਦਾਰ ਆਉਂਦਾ ਹਨਾ, ਉਹਨੂੰ ਖੰਡ ਦੀ ਚਾਹ ਬਣਾਉਂਦੇ, ਇੰਨਾ ਚਾਅ ਚੜ੍ਹਦਾ ਵੀ ਖੰਡ ਦੀ ਚਾਹ ਪੀਵਾਂਗੇ ਹੈ ਨਾ। ਇੱਕ ਮਿੱਟੀ ਦਾ ਤੇਲ ਮਿਲਦਾ ਹੁੰਦਾ ਸੀ। ਹੁਣ ਖੰਡ ਦੀ, ਹੁਣ ਦੁਬਾਰੇ ਗੁੜ ਪਾਉਣ ਲੱਗ ਗਏ। ਹੁਣ ਕਹਿ ਦਿੰਦੇ ਵੀ ਕੀ ਖੰਡ ਦੀ ਪੀਣੀ ਆ, ਉਦੋਂ ਖੰਡ ਦੀ ਦਾ ਇੰਨਾ ਚਾਅ ਚੜ੍ਹਦਾ ਹੁੰਦਾ ਵੀ ਖੰਡ ਦੀ ਚਾਹ ਪੀਈਏ। ਕੋਈ ਕਰਕੇ ਵੀ ਨਹੀਂ ਦਿੰਦਾ ਸੀ ਨਾ। ਜੇ ਕਹਿੰਦੇ ਅੱਗੇ, ਹੁਣ ਮੇਰੇ ਟਾਈਮ 'ਤੇ ਨਹੀਂ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ ਵੀ ਸੁਣਦੇ ਅੱਗੇ ਬਾਜਰੇ ਤੇ ਮੱਕੀ ਦੀਆਂ ਰੋਟੀਆਂ ਬਣਾਉਂਦੇ ਹਨਾ, ਕਣਕ ਦੀ ਰੋਟੀ ਬਣਾਉਂਦੇ ਆਏ ਗਏ ਤੋਂ ਜਦੋਂ ਬਣਾਉਂਦੇ ਕਹਿੰਦੇ ਕੀ ਜਵਾਕਾਂ ਨੂੰ ਚਾਅ ਚੜ੍ਹਦਾ ਵੀ ਕਣਕ ਦੀ ਰੋਟੀ ਖਾਵਾਂਗੇ। ਆਹ ਵੀ ਜਲੇਬੀਆਂ ਕਸਟਰਡ ਬਣਾਇਆ ਸੀ, ਆ ਪਿਆ ਕੌਲਾ, ਹੁਣ ਪਾ ਕੇ ਆਉਂਦੀ ਹਾਂ। ਤਰਦਾਣੀ 'ਚ ਕਿਸੇ ਨੇ ਨਹੀਂ ਖਾਧਾ, ਪਤਾ ਨਹੀਂ ਕਹੇ ਜੀ ਲੱਗਦਾ, ਮਿੱਠਾ ਖਾ ਕੇ ਜਮੀ ਖੁਸ਼ ਨਹੀਂ ਹੈਗੀ। ਚੀਜ਼ ਬਣਾ ਲੈਂਦੇ ਹਾਂ, ਦਾਣੇ 'ਚ ਪਾ ਲੈਂਦੇ ਹਾਂ। ਪਾਣੀ ਭਰਦੇ ਆਪਾਂ ਤੌੜਾ। ਤੌੜੇ ਦਾ ਪਾਣੀ ਵਧੀਆ ਲੱਗਦਾ ਹੁਣ। ਮੈਂ ਬਹੁਤ ਘੱਟ ਪੀਂਦੀ ਹਾਂ ਫਰਿੱਜ ਦਾ ਪਾਣੀ। ਮੈਂ ਸਾਰੀ ਗਰਮੀ ਤੌੜੇ ਦਾ ਪਾਣੀ ਪੀ, ਉਹੀ ਆਦਤ ਬਣ ਜਾਂਦੀ ਹੈ ਹਨਾ, ਕਿੱਥੇ ਮਰਜ਼ੀ ਲੱਗ ਜਾ, ਫਰਿੱਜ ਦੇ ਪਾਣੀ ਤੇ ਲੱਗ ਜਾ, ਚਾਹੇ ਘੜੇ ਦੇ ਪਾਣੀ ਤੇ ਲੱਗ ਜਾ। ਅੱਗੇ ਮੈਂ ਸ਼ਾਮ ਨੂੰ ਭਰ ਕੇ ਧਰ ਦਿੰਦੀ, ਰਾਤ ਨੂੰ ਭਰਿਆ ਨਹੀਂ, ਭੁੱਲ ਭੱਲ ਗਈ। ਤੜਕੇ ਨੂੰ ਠੰਡਾ ਠੰਡਾ ਹੋ ਜਾਂਦਾ ਸੀ।
ਮੈਨੂੰ ਲੱਗਦਾ ਵਿਸਾਖੀ ਵਗ ਜੂ ਹੁਣ ਤਾਂ। ਜਿਹੜਾ ਕੱਲ੍ਹ ਮੈਂ ਬਲੌਗ ਪਾਇਆ ਸੀ, ਸਾਰੀਆਂ ਭੈਣਾਂ ਮੇਰੀਆਂ ਦੇਖ ਕੇ ਗਈਆਂ, ਜਿਹਦਾ ਜਿਹਦਾ ਮੈਂ ਨਾਂ ਲਿਆ, ਪੂਰੀਆਂ ਖੁਸ਼ ਹੋਈਆਂ ਵੀ ਸਾਡਾ ਬਲੌਗ 'ਚ ਨਾਂ ਲਿਆ। ਕੋਈ ਗੱਲ ਨਹੀਂ ਭੈਣ ਮੇਰੀ, ਉਹ ਨਾਂ ਲੈਣ ਨੂੰ ਤੁਹਾਡੇ ਨਾਲ ਹੀ ਅਸੀਂ ਆ ਨਾ, ਅਸੀਂ ਇਕੱਲੇ ਨਹੀਂ ਵੱਡੇ। ਜੇ ਤੁਸੀਂ ਸਾਨੂੰ ਦੇਖਦੇ ਹੋ ਤਾਂ ਅਸੀਂ ਗਾਹਾਂ ਵਧਾਂਗੇ। ਰਾਜ ਭੈਣ ਤਾਂ ਬਹੁਤ ਜ਼ਿਆਦਾ ਖੁਸ਼ ਹੋਈ ਆ। ਅੱਜ ਤਾਂ ਰਾਜ ਭੈਣ ਗਈ ਹੋਊਗੀ, ਕਹਿੰਦੀ ਸੀ ਭੋਗ ਆ, ਉਹਦੀ ਨਣਦ ਦਾ ਸਹੁਰਾ ਮੁੱਕ ਗਿਆ, ਉਹ ਤਾਂ ਭੋਗ ਤੇ ਗਏ ਹੋਏ ਨੇ। ਸ਼ਾਮ ਨੂੰ ਲਾਊ ਪੈਰ ਚ ਰੌਣਕਾਂ, ਜਦੋਂ ਆ ਗਈ ਫੇਰ ਦੱਸੂ ਆ ਕੇ। ਜਿੰਨੇ ਆਪਣੇ ਨਾਲ ਜੁੜੇ ਹੋਏ ਨੇ ਸਾਰੇ ਭੈਣ ਭਾਈ ਵਧੀਆ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਭਾਈਆਂ ਭੈਣਾਂ ਦਾ। ਕਰਾਂ ਆਪਾਂ ਧੋ। ਚਲੋ ਬਸ ਆਪਾਂ ਐਂਡ ਉਰੀ ਕਰਦੇ ਹਾਂ ਨਾ, ਵੀਡੀਓ ਤਾਂ ਬਾਹਲੀ ਲੰਬੀ ਹੋ ਜਾਂਦੀ ਹੈ, ਲੰਬੀ ਫਿਰ ਦੇਖਦੇ ਨਹੀਂ ਹੈਗੇ।